ਚਰਾਂਦ ਨਹੀਂ ਨਾ, ਜੇ ਚਰਾਂਦ ਹੋਵੇ।
ਹਾਂ।
ਹਾਂ, ਬਹੁਤ ਵਧੀਆ ਬੱਕਰੀਆਂ ਨੇ, ਸੋਹਣੀਆਂ ਬੱਕਰੀਆਂ ਨੇ। ਇਹ ਕਿੱਥੋਂ ਲੈ ਕੇ ਆਏ ਸੀ ਫਿਰ ਤੁਸੀਂ? ਕਿੱਥੋਂ ਲੈ ਕੇ ਆਏ ਸੀ? ਹਾਂ।
ਇਹ ਲੈ ਕੇ ਆਏ ਲੌਂਗੋਵਾਲ ਤੋਂ।
ਅੱਛਾ, ਲੌਂਗੋਵਾਲ ਦੀਆਂ ਬੱਕਰੀਆਂ ਬਹੁਤ ਮਸ਼ਹੂਰ ਨੇ ਨਾ, ਲੌਂਗੋਵਾਲ ਦੀਆਂ ਬੱਕਰੀਆਂ। ਠੀਕ ਹੈ, ਬਹੁਤ ਵਧੀਆ। ਬਾਈਆਂ ਦਾ ਆਪਦਾ ਬਿਜ਼ਨਸ ਹੈ, ਕਿਉਂਕਿ ਬਿਜ਼ਨਸ ਆਪਦਾ ਹੋਣਾ ਚਾਹੀਦਾ, ਚਾਹੇ ਮਾੜਾ ਹੋਵੇ ਚਾਹੇ ਚੰਗਾ ਹੋਵੇ, ਕਿਸੇ ਦੀ ਮਸ਼ੰਦਗੀ ਨਹੀਂ ਹੋਣੀ ਚਾਹੀਦੀ। ਬਹੁਤ ਵਧੀਆ ਮਾਲ ਡੰਗਰ ਆਪਦਾ ਸਾਂਭਦੇ ਆ, ਪਾਲਦੇ ਆ। ਕਰਨ।